ਸਾਥੇ ਮੋਗਰਾ ਜੀ ਆਪਨੇ ਬਣਾਉਂ। ਅੱਜ ਅਸੀਂ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਾਲਾ ਖੋਦ ਜੋਦਾ ਮੈਂਬਰ ਕੁਝ ਸਾਬਕਾ ਮੈਂਬਰ ਸਹਿਬਾਨ ਸਿੰਘ ਸਾਹਿਬ ਗਿਆਨੀ ਰਵੀਰ ਸਿੰਘ ਜੀ ਅਮਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਤਿੰਨ ਬੇਲਕੀਆਂ ਤੇਤੇ ਤੌਰ ਤੇ ਕਰਨ ਲਈ ਪੜਾ ਖੁਨਾ ਦੀ ਰਿਹائش ਹੋਤੇ ਆਏ। ਫਾਈਲੀ ਬੀਐਨਪੀ ਅਸਿਉਨਾ ਨੂੰ ਇਹ ਕੀਤੀ ਹੈ ਕਿ ਤਾਕਤ ਸਿੰਘਾਦਮਨ ਸਾਹਿਬ ਜਿੱਤੇ ਜਥੇਦਾਨ ਸਿੰਘ ਸਾਹਿਬ ਯਾਨੀ ਹਰਪ੍ਰੀਤ ਸਿੰਘ ਜੀ ਉਹਨਾਂ ਦੀ ਪੜਤਾਲ ਲਈ ਜਿਹੜੀ ਕਮੇਟੀ ਬਣਾਈ ਗਈ ਹੈ ਉਹ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗਲਤ ਬਣਾਈ ਗਈ। ਉਹ ਰੱਦ ਕਰਨੀ ਚਾਹੀਦੀ ਹੈ। ਉਸ ਕਮੇਟੀ ਦਾ ਮੁਖੀ ਰਗੂਜੀਤ ਸਿੰਘ ਬਰਕਾ ਜਿਹੜਾ ਪਿਛਲੇ ਸਮੇਂ ਵਿੱਚ ਜਦੋਂ 2 ਨਵੰਬਰ ਨੂੰ ਤਨਖਾਹ ਲਈ ਸੀ ਉਹ ਤਨਖਾਹ ਦੇ ਵਿੱਚ ਉਹਨੇ ਵੀ ਤਨਖਾਹ ਭੁਗਤੀ ਹੈ ਇਹ ਤਨਖਾਹ ਭੁਗਤਣ ਵਾਲਾ ਕੋਈ ਵਿਅਕਤੀ ਕਮੇਟੀ ਦਾ ਮੁਖੀ ਬਣਾ ਕੇ ਸਿੰਘ ਸਹਿਬਾਨ ਦੇ ਉੱਤੇ ਲੱਗੇ ਦੋਸ਼ਾਂ ਵੀ ਪੜਤਾਲ ਕਰਵਾਉਣ ਦਾ ਯਤਨ ਕਰੇ ਇਹ ਨਾਟਕ ਤੌਰ ਤੇ ਗਲਤ ਹੈ ਨੰਬਰ 2 ਤੇ ਸਿੰਘ ਸਹਿਬਾਨਾਂ ਦੀ ਪੜਤਾਲ ਜਿਹੜੀ ਹੈ ਉਹਦਾ ਅਧਿਕਾਰ ਖੇਤਰ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਨਹੀਂ ਹੈ ਸਿੰਘ ਸਹਿਬਾਨ ਸ਼ਰੋਮਣੀ ਕਮੇਟੀ ਦੇ ਮੁਲਾਜ਼ਮ ਨਹੀਂ ਹਨ ਸ਼ਰੋਮਣੀ ਕਮੇਟੀ ਦੇ ਕਿਸੇ ਰਜਿਸਟਰ ਤੇ ਸ਼ਰੋਮਣੀ ਕਮੇਟੀ ਦੇ ਰਜਿਸਟਰ ਦੇ ਉੱਤੇ ਨਾ ਤਾਂ ਸਿੰਘ ਸਹਿਬਾਨ ਦੇ ਦਸਤਕਦ ਹੁੰਦੇ ਨੇ ਨਾ ਸਿੰਘ ਸਹਿਬਾਨ ਦਸਤਕਦ ਕਰਕੇ ਤਨਖਾਹ ਲੈਂਦੇ ਨੇ ਉਹਨਾਂ ਨੂੰ ਮਾਨ ਪੱਤਾ ਦਿੱਤਾ ਜਾਂਦਾ ਹੈ ਜਿਹੜੇ ਰੁਤਰੇ ਤੇ ਸੁਭਾਇਮਾਨ ਨੇ ਜਦੋਂ ਰੁਤਰੇ ਤੇ ਸੁਭਾਇਮਾਨ ਵਿਅਕਤੀ ਕਿਸੇ ਸੰਸਥਾ ਦਾ ਮਲਾਦਮੀ ਨਹੀਂ ਹੈ ਉਹਦੀ ਪੜਤਾਲ ਕਰਨ ਦਾ ਅਧਿਕਾਰ ਉਹ ਸੰਸਥਾ ਨੂੰ ਨਹੀਂ ਹੋ ਸਕਦਾ ਇਸ ਲਈ ਉਹਦੀ ਪੜਤਾਲ ਇਹ ਉਹਨਾਂ ਉਹਨਾਂ ਦੇ ਉਸ ਨਸਲੇ ਦੀ ਪੜਤਾਲ ਕਰਨੀ ਹੈ ਸਿੰਘ ਸਾਹਿਬ ਕਰਨੀ ਹਰਪ੍ਰੀਤ ਸਿੰਘ ਵੀ ਉਹਨਾਂ ਦੀ ਤਾਂ ਅਸੀਂ ਸਿੰਘ ਸਾਹਿਬ ਜੀ ਨੂੰ ਬੇਨਤੀ ਕੀਤੀ ਹੈ ਕਿ ਉਹ ਜਥੇਦਾਰ શ્રી ਅਕਾਲਪੁਰਕ ਸਾਹਿਬ ਭਲੇ ਕਰਨ ਆਪ ਕਰਨ ਔਰ ਉਹਨਾਂ ਵੱਲੋਂ ਬਣਾਈ ਗਈ ਕਮੇਟੀ ਨੂੰ ਬਿਨਾਂ ਦੇਰੀ ਅਰਾਧ ਕੀਤਾ ਜਾਵੇ ਦੂਸਰੀ ਬੇਨਤੀ ਅਸੀਂ ਉਹਨਾਂ ਨੂੰ ਇਹ ਕੀਤੀ ਸੀ ਕਿ ਜਿਹੜੀ 2 ਦਸੰਬਰ ਨੂੰ ਜਦੋਂ ਇੱਥੇ ਫੈਸਲਾ ਹੋਇਆ ਉਦੋਂ ਇੰਕਾਊਂਟਰ ਉਸ ਮਸਲੇ ਵਿੱਚ ਇਹ ਕਿਹਾ ਗਿਆ ਸੀ ਕਿ ਤੋਂ ਖਬੀਰ ਸਿੰਘ ਬਾਦਲ ਸਮੇਤ ਜਿਨ੍ਹਾਂ ਨੇ ਅਸਤੀਫੇ ਦਿੱਤੇ ਨਹੀਂ ਉਹਨਾਂ ਦੇ ਅਸਤੀਫੇ 3 ਦਿਨ ਦੇ ਅੰਦਰ ਅੰਦਰ ਪ੍ਰਵਾਨ ਕੀਤੇ ਜਾਣ ਲੇਕਿਨ ਅੱਜ ਤੱਕ ਵੀ ਉਹਨਾਂ ਦੇ ਅਸਤੀਫੇ ਪ੍ਰਵਾਨ ਨਹੀਂ ਕੀਤੇ ਗਏ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਉਦੇਸ਼ਾਂ ਦੀ ਉਲੰਘਣਾ ਕੀਤੀ ਹੈ ਉਹਨਾਂ ਦੀ ਲੰਘਣਾ ਕਰਨ ਦੇ ਦੋਸ਼ ਵਿੱਚ ਉਹਨਾਂ ਦੇ ਖਿਲਾਫ ਜਿਹੜੀ ਅਕਾਲ ਤਖਤ ਸਾਹਿਬ ਦੀ ਮर्यादा ਪਰੰਪਰਾ ਸਿਧਾਂਤ ਅਨੁਸਾਰ ਸਦਾ ਬਣਦੀ ਆ ਉਹਨਾਂ ਨੂੰ ਲਾਈਟ ਜਾਣੀ ਚਾਹੀਦੀ ਹੈ। 3ਜੀ ਗੱਲ ਸੀ ਕਿ 7 ਮੈਂਬਰੀ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਭਾਈ ਹਰਜਿੰਦਰ ਸਿੰਘ ਧਾਮੀ ਸਾਹਿਬ ਦੀ ਅਗਵਾਈ ਵਿੱਚ ਬਣਾਈ ਗਈ ਸੀ। ਕਿਹਾ ਗਿਆ ਸੀ ਕਿ ਤੁਸੀਂ ਭਰਤੀ ਆਰੰਭ ਕਰੋ ਤੇ ਭਰਤੀ ਆਰੰਭ ਕਰਕੇ ਡੈਲੀਗੇਟ ਬਣਾ ਕੇ ਨਵੇਂ ਪ੍ਰਧਾਨ ਦੀ ਚੋਣ ਕਰੋ। ਲੇਕਿਨ ਉਹ ਅਜੇ ਤੱਕ ਇਸ ਗੱਲਬੱਲ ਧਿਆਨ ਦੇਣ ਦੀ ਬਜਾਏ ਭਰਤੀ ਕਰਨ ਦੀ ਬਜਾਏ ਸਦਾਰ ਜਲਦੀਪ ਸਿੰਘ ਟੀਮਾ ਲਗਾਤਾਰ ਆਪਣਾ ਗਲਤ ਦੇ ਲੀਲਾ ਦੇ ਕੇ ਇੱਕ ਸਹੀ ਗੱਲ ਨੂੰ ਗਲਤ ਸਾਬਤ ਕਰਨ ਦਾ ਯਤਨ ਕਰ ਰਹੇ ਨੇ ਹੁਣ ਗੱਲ ਇਹ ਆ ਉਹ ਕਹਿੰਦੇ ਨੇ ਜੀ ਜੇ ਅਸੀਂ ਅਕਾਲ ਤਖਤ ਦਾ ਦੇਸ਼ ਮੰਨ ਕੇ ਭਰਤੀ ਸ਼ੁਰੂ ਕੀਤੀ ਜਾਂ ਸੁਖਵੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕੀਤਾ ਤਾ ਸਾਡੇ ਉੱਤੇ ਜੋ ਸੰਵਿਧਾਨਕ ਤੌਰ ਤੇ ਰੋਕ ਲੱਗ ਜਾਏਗੀ ਤੇ ਮੈਂ ਉਹਨਾਂ ਨੂੰ ਕਹਿਣਾ ਚਾਹਨਾ ਆ ਸਾਡੇ ਸਾਰਿਆਂ ਵੱਲੋਂ ਕਿ ਦੇਖ ਸ਼ਰੋਮਣੀ ਅਕਾਲੀ ਦਲ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੀਆਂ ਟਿਕਟਾਂ ਵੰਡਦਾ ਮੈਂਬਰ ਸਹਿਬਾਨ ਨੂੰ ਸਾਧਾਰਨਿਕ ਚੋਣ ਲੜਨ ਦੀ ਉਦੋਂ ਤਾਂ ਕੋਈ پابੰਦੀ ਨਹੀਂ ਲੱਗਦੀ ਸ਼ਰੋਮਣੀ ਅਕਾਲੀ ਦਲ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੰਦਰ ਆਪਣਾ ਡੈਲੀਗੇਟ ਅਗਲਾਸ ਕਰਦਾ ਉਦੋਂ ਕੋਈ ਨਹੀਂ ਪਵੰਦੀ ਲੱਗਦੀ ਸ਼ਰੋਮਣੀ ਅਕਾਲੀ ਦਲ ਦਾ ਪ੍ਰਧਾਨ ਮੈਂਬਰ ਸਹਿਬਾਨ ਨੂੰ ਸੱਦ ਕੇ ਆਦੇਸ਼ ਦਿੰਦਾ ਕਿ ਤੁਸੀਂ ਫਲਾਣਾ ਪ੍ਰਧਾਨ ਦੇ ਹੱਕ ਵਿੱਚ ਵੋਟ ਪਾਉਣੀ ਹੈ ਫਲਾਣਾ ਸੀਨੀਅਰ ਉਮੀਦਵਾਰ ਪ੍ਰਧਾਨ ਚੁਣਨਾ ਜਾਂ ਆ ਸਾਰੀ ਅੰਤਰੀਨ ਕਮੇਟੀ ਚੁਣਨੀ ਹੈ ਉਦੋਂ ਕੋਈ ਕਿਸੇ ਕਿਸਮ ਦੀ ਰੋਕ ਨਹੀਂ ਲੱਗਦੀ ਫਿਰ ਜਦੋਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਰਿਆ ਕਾਲ ਤੱਕ ਸਾਭੀ ਦੇ ਜਥੇਦਾਰ ਜਾਂ ਬਾਕੀ ਤਕਤਾਂ ਦੇ ਜਥੇਦਾਰ ਸਹਿਬਾਨਾਂ ਦੀ ਨਿਯੁਕਤੀ ਕਰਦੀ ਹੈ ਜਿੱਦਣ ਉਹਨਾਂ ਦੀ ਦਸਤਾਰ ਦੀ ਰਸਮ ਹੁੰਦੀ ਹੈ ਉਸ ਦਿਨ ਸ਼ਰੋਮਣੀ ਅਕਾਲੀ ਦਲ ਦਾ ਪ੍ਰਧਾਨ ਉੱਤੇਤੇ ਤੌਰ ਤੇ ਆ ਕੇ ਦਸਤਾਰ ਦਿੰਦਾ ਆਪਣੀ ਜਥੇਬੰਦੀ ਵੱਲੋਂ ਔਰ ਜਦੋਂ ਵੋਟਾਂ ਲੈਣੀਆਂ ਨੇ ਉਦੋਂ ਇਹ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਪੰਥ ਦੀ ਪਾਰਟੀ ਆਂ ਪੰਥ ਦੇ ਨਾਂ ਤੇ ਵੋਟਾਂ ਮੰਗਦੇ ਨੇ ਧਰਮ ਦੇ ਨਾਂ ਤੇ ਵੋਟਾਂ ਮੰਗਦੇ ਨੇ ਰਾਸ਼ਟਰੀ ਬੋਟਾਂ ਭਾਵੇਂ ਪਾਰਲੀਮੈਂਟ ਦੀਆਂ ਭਾਵੇਂ ਵਿਧਾਨ ਸਭਾ ਦੀਆਂ ਕਿਹਾ ਇਹ ਜਾਂਦਾ ਪਿੰਡਾਂ ਵਿੱਚ ਜਾ ਕੇ ਕਿ ਇਹ ਪੰਥ ਦਾ ਨਵੇਂ ਦਾ ਹੈ ਤੇ ਉਦੋਂ ਰੋਕ ਕਿਤੇ ਨਹੀਂ ਲੱਗਦੀ ਅੱਜ ਜਦੋਂ ਅਕਾਲ ਤਖਤ ਸਾਹਿਬ ਜੀ ਦੇ ਤਸੀਲ ਦੇ ਉੱਤੋਂ ਇਹ ਫੈਸਲਾ ਹੁਕਮ ਦੇ ਰੂਪ ਵਿੱਚ ਸੁਣਾਇਆ ਗਿਆ ਕਿ ਤੁਸੀਂ ਉਹਨਾਂ ਦਾ 3 ਦਿਨਾਂ ਦੇ ਅੰਦਰ ਅੰਦਰ ਰਸੀਦਾ ਪ੍ਰਬੰਧ ਕਰੋ ਤੇ ਜਿਹੜੀ ਨਵੀਂ ਭਰਤੀ ਹੈ ਉਹ ਸ਼ੁਰੂ ਕਰੋ ਆ ਬਹਾਨੇਬਾਜ਼ੀ ਕਰਕੇ ਅਕਾਲ ਤਖਤ ਦੇ ਹਦਾਇਤਾਂ ਤੋਂ ਹੁਕਮ ਤੋਂ ਭਗਾਉੜੇ ਹੋਣ ਵਾਲਾ ਇਹ ਰਸਤਾ ਉਹਨਾਂ ਨੇ ਕਲ ਪਿਆਰ ਕੀਤਾ ਹੋਇਆ ਜੋ ਅਸੀਂ ਸਿੰਘ ਸਾਹਿਬਾਨ ਜੀ ਨੂੰ ਬੇਇੱਜ਼ਤੀ ਦੇ ਰੂਪ ਕੀਤਾ ਹੈ ਕਿ ਉਹ ਅਕਾਲ ਤਖਤ ਸਭ ਤੋਂ ਇੱਕ ਤਰ੍ਹਾਂ ਨਾਲ ਭਗਾਉੜੇ ਹੋ ਚੁੱਕੇ ਨੇ ਅਕਾਲ ਤਖਤ ਦੇ ਹਦਾਇਤਾਂ ਨੂੰ ਮੰਨਣ ਤੋਂ ਇਨਕਾਰੀ ਨੇ ਇਸ ਕਰਕੇ ਉਹਨਾਂ ਦੇ ਖਿਲਾਫ ਅਕਾਲ ਤਖਤ ਦੀ ਤਸੀਲ ਤੋਂ ਦੁਆਰੇ ਉਹਨਾਂ ਨੂੰ ਤਲਬ ਕਰਕੇ ਕਾਰਵਾਈ ਕਰਨ ਦਾ ਯਤਨ ਕਰਨਾ ਚਾਹੀਦਾ ਹੈ ਸਿੰਘ ਸਾਹਿਬ ਜੀ ਨੇ ਸਾਡਾ ਲਿਖਤੀ ਜੋ ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਉਹਨਾਂ ਨੇ ਕਹਿ ਵੀ ਤੁਸੀਂ ਆਪਣਾ ਲਿਖਤੀ ਕੋਈ ਲੈ ਕੇ ਆਇਓ ਦੇ ਦਿਓ ਅਸੀਂ ਲਿਖਤੀ ਲੈ ਕੇ ਆਏ ਸੀ ਉਹ ਅਸੀਂ ਸਿੰਘ ਸਾਹਿਬਾਨ ਨੂੰ ਦੇ ਕੇ ਆਏ ਹਾਂ ਸਿੰਘ ਸਾਹਿਬਾਨ ਨੇ ਸਾਡੀ ਗੱਲ ਬੜੇ ਬੜੇ ਧਿਆਨ ਨਾਲ ਬਹੁਤ ਅੱਛੇ ਤਰੀਕੇ ਨਾਲ ਉਹਨਾਂ ਨੇ ਸੁਣੀ ਸਾਡੀ ਗੱਲ ਸੁਣਨ ਤੋਂ ਬਾਅਦ ਜਿਹੜੀ ਗੱਲ ਉਹਨਾਂ ਨੇ ਕਹੀ ਹੈ ਕਿ ਅਕਾਲ ਤਖਤ ਸਾਹਿਬ ਜੀ ਜੋ ਵੀ ਅਪੀਲ ਤੋਂ ਹੁਕਮਨਾਮੇ ਜਾਰੀ ਕੀਤੇ ਜਾਂਦੇ ਨੇ ਉਹਨਾਂ ਨੂੰ ਲਾਗੂ ਕਰਨ ਦੀ ਮੁੱਖ ਤੇ ਜ਼ਿੰਮੇਵਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪਹਿਲੀ ਡਿਊਟੀ ਉਹਦੀ ਹੈ ਦੂਜੀ ਡਿਊਟੀ ਸ਼੍ਰੋਮਣੀ ਅਕਾਲੀ ਦਲ ਦੀ ਹੈ ਇਹ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਟੜਾ ਵਾਗੀ ਹੈ ਤਾਂ ਬਾਕੀ ਜਿਹੜੀਆਂ ਜਿਹੜੇ ਆਗੂ ਨੇ ਉਹ ਸੰਗਤਾਂ ਦੇ ਸੰਮੁਖ ਜਾਣ ਤੇ ਸੰਗਤਾਂ ਨੂੰ ਅਪੀਲ ਕਰਨ ਇਹ ਹਾਲ ਤੱਕ ਦੇ ਹੁਕਮਾਂ ਤੋਂ ਪਘੌੜੇ ਹੋ ਚੁੱਕੇ ਨੇ ਦੇਸ ਕਰਕੇ ਇਹਨਾਂ ਦੇ ਖਿਲਾਫ ਮਤੇ ਪਾ ਕੇ ਅਕਾਲ ਤਖਤ ਨੂੰ ਦੁਆਰੇ ਭੇਜੇ ਜਾਣ ਇਹ ਇਹ ਜਤਨ ਉਹਨਾਂ ਅਸੀਂ ਸੰਗਤਾਂ ਕੋਲ ਜਾਵਾਂਗੇ ਔਰ ਸੰਗਤਾਂ ਨੂੰ ਇਕੱਤਰ ਕਰਕੇ ਪਿੰਡ-ਪਿੰਡ ਗਲੀ-ਗਲੀ ਘਰ-ਘਰ ਸਿੱਖ ਸੰਸਥਾਵਾਂ ਕੋਲ ਅਸੀਂ ਅਪੀਲ ਕਰਦੇ ਹਾਂ ਤੁਹਾਡੇ ਦਰੀਏ ਅੱਜ ਕਿ ਪਿੰਡਾਂ ਦੀਆਂ ਗੁਰਦਾਰੇ ਸਹਿਬਾਨ ਦੀਆਂ ਕਮੇਟੀਆਂ ਪੰਥਕ ਸੰਸਥਾਵਾਂ ਧਾਰਕ ਸੰਤ ਸੰਸਥਾਵਾਂ ਸੰਤ ਸੰਪਰਦਾਣਾ ਨਿਹੰਗ ਸਿੰਘ ਜਥੇਬੰਦੀਆਂ ਔਰ ਮਿਸ਼ਨਰੀ ਜਿਹੜੇ ਸੇਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਗੁਰੂ ਮੰਨਦੇ ਨੇ ਅਕਾਲ ਤਖਤ ਸਾਹਿਬ ਨੂੰ ਆਪਣੀ ਸੁਪਰੀਮ ਅਥਾਰਟੀ ਮੰਨਦੇ ਨੇ ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਹੁੱਕ ਆਪਣੇ ਮਤੇ ਪਾ ਕੇ ਅਕਾਲ ਤਖਤ ਸਾਹਿਬ ਨੂੰ ਇਹਨੂੰ ਭੇਜਣ ਕਿ ਇਹ ਧੜਾ ਜਿਹੜਾ ਹੈ ਇੱਕ ਜਿਹਦੀ ਗਵਾਈ ਸਰਾਰ ਸੁਖਵੀਰ ਸਿੰਘ ਬਾਦਲ ਕਰ ਰਹੇ ਨੇ ਉਹ ਅਕਾਲ ਤਖਤ ਦੇ ਹਦਾਇਤਾਂ ਤੋਂ ਪਗੌੜਾ ਹੋ ਚੁੱਕਿਆ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਦੋਂ ਮਤਲਬ ਸ਼ੁਰੂਆਤ ਦੇ ਵਿੱਚ ਕਦੇ ਕੋਈ ਗੱਲ ਵਾਪਰਦੀ ਆ ਸ਼ੁਰੂ ਹੁੰਦੀ ਆ ਪ੍ਰੋਣ ਸਾਹਿਬ ਨੇ ਤੇ ਪਹਿਲਾ ਮੈਂਬਰ ਸਹਿਬਾਨ ਨੇ ਇਸ ਗੱਲ ਦਾ ਵਿਰੋਧ ਕੀਤਾ ਸੀ ਸ਼ੁਰੂ ਵਿੱਚ ਇਹਨਾਂ ਨੇ ਵਿਰੋਧ ਕੀਤਾ ਸੀ ਇਸ ਗੱਲ ਦਾ ਲੇਕਿਨ ਫਿਰ ਇਹਨਾਂ ਨੇ ਦਲੀਲ ਜੁਦੋ ਐਨੀਕ ਦਿੱਤੀ ਸੀ ਵੀ ਜੇ ਬਣਾਉਣੀ ਆ ਪਹਿਲੀ ਗੱਲ ਤਾਂ ਸੀ ਸਹਿਮਤ ਨਹੀਂ ਪਰ ਜੇ ਬਣਾਉਣੀ ਆ ਕਟੋ ਕਟ ਸਾਡੇ ਨਵੇਂ ਦੇ ਦੋ ਪਾਈ ਜਾਣ ਜਾਂ ਪੰਜ ਮੈਂਬਰੀ ਬਣਾਈ ਜਾਵੇ ਤੇ ਆਪੋਜੀਸ਼ਨ ਦਾ ਰੋਲ ਜਿਹੜਾ ਉਹ ਵੀ ਦੂੱਖ ਰੱਖਿਆ ਜਾਣਾ ਚਾਹੀਦਾ ਉਹਦੀ ਤਫਸੀਲ ਪੜ੍ਹਨ ਸਭ ਤੋਂ ਆਪ ਦੱਸ ਦੇਣਗੇ ਜੀ ਬੋਲੋ ਕੋਈ ਮੈਂ ਮੰਗ ਨਹੀਂ ਰੱਖੀ ਉੱਥੇ ਉਸ ਮੀਟਿੰਗ ਦਾ ਅਜੰਡਾ ਪੰਜ ਕੁ ਵਜੇ ਆ ਰਿਹਾ ਸੀ ਅਸੀਂ ਮੰਗੇ ਰੱਖੀ ਜਾ ਕੇ ਬਣ ਦਿੱਤੀ ਗਿਆਨੀ ਹਰਪੀ ਸਿੰਘ ਦਾ ਮਤਲਬ ਹੈ ਇਹ ਸਾਡੇ ਗੁਮਰਾਹ ਕੀਤਾ ਮੈਂ ਆਪਣਾ ਪੰਚਤ ਵਿਚਾਰਾ ਨਹੀਂ ਸਿੱਖ ਪਾਸਟ ਲਿਖਣਾ ਸੀ ਜੀ ਹਰਪੀ ਸਿੰਘ ਦੇ ਖਲਾਫ ਸੀ ਪੈਦਾ ਦੂਸਰੀ ਇਹ ਗੱਲ ਕਹੀ ਔਨ ਦੀ ਰਿਪੋਰਟ ਸਾਰੇ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਮੁਲਾਜ਼ਮਾਂ ਦੀ ਹਾਜ਼ਰੀ ਦੇ ਵਿੱਚ ਸਾਡੇ ਨਾਲ ਇੱਕ ਮੈਂਬਰ ਸਾਹਿਬਾਨ ਵੀ ਹਾਜ਼ਰ ਹੈ ਉਹ ਕਹਿੰਦਾ ਜੀ ਸਾਡੀ ਸਮਝ ਮੁਤਾਬਕ ਐ ਜੀ ਪੀ ਸੀ ਦੇ ਐਕਟ ਦੇ ਮੁਤਾਬਕ ਇਹ ਸਾਡਾ ਮਸਲਾ ਨਹੀਂ ਹੈ ਮੈਂ ਬੱਕ ਬੱਕ ਚੈਨਲਾਂ ਤੇ ਵੀ ਕਿਹਾ ਜੋ ਅੰਦਰ ਕਿਹਾ ਵੀ ਜਿਹੜਾ ਕਿਸੇ ਤਖਤ ਦੇ ਸਿੰਘ ਸੁਭਾਨ ਤੇ ਜੇ ਕੋਈ ਦੋਸ਼ ਲੱਗ ਜਾਂਦਾ ਉਹਦੀ ਪਰਤਾਲ ਐ ਜੀ ਪੀ ਸੀ ਨਹੀਂ ਕਰ ਸਕਦੀ ਜਿੰਨਾ ਸਾਨੂੰ ਗਿਆਨ ਹੈ ਜੇ ਉਹ ਧੋੜੇ ਮੁਤਾਬਕ ਪ੍ਰਧਾਨ ਸਾਹਿਬ ਤੇ ਉਹਦੇ ਨਾਲ ਦੇ ਮੈਂਬਰ ਕਹਿੰਦੇ ਕਰ ਸਕਦੀ ਆ ਐਕਟ ਕਹਿੰਦਾ ਕਿਉਂਕਿ ਮੈਂ ਨਹੀਂ ਐਕਟ ਪੜਿਆ ਮੈਂ ਕਿਹਾ ਜੇ ਕਰ ਸਕਦੀ ਆ ਪਾਰਦਰਸ਼ੀ ਲਿਆਉਣ ਦੇ ਲਈ ਸੰਗਤਾਂ ਦੇ ਵਿੱਚ ਹੀ ਵਿਚਾਰ ਜਾਵੇ ਤੁਸੀਂ ਵਿਰੋਧੀ ਧਿਰ ਦਾ ਕੋਈ ਮੈਂਬਰ ਪਾਓ ਮੈਨੂੰ ਨਹੀਂ ਪਾਉਣਾ ਦੂਜਿਆਂ ਨੂੰ ਪਾ ਲਓ ਪਰ ਇਸ ਗੱਲ ਨੂੰ ਤੁਸੀਂ ਤੋੜੋ ਮਰੋੜੋ ਨਾ ਕਿ ਮੰਗ ਅਸੀਂ ਕੀਤੀ ਸੀ ਨਾ ਤੇ ਡੀਸੈਂਟ ਨੋਟ ਦਿੱਤਾ ਉਹਦੀ ਕਾਪੀ ਲਈ ਆ ਇੱਕ ਜਿਹਦੇ ਵਿੱਚ ਅਸੀਂ ਵਿਰੋਧ ਕੀਤਾ ਹੂ ਬਹੂ ਸਾਰੀ ਤਾਂ ਨਹੀਂ ਕਾਰਵਾਈ ਲਿਖਦੇ ਗੱਲਾਂ ਤਾਂ ਚਾਰ ਪੰਜ ਹੀ ਲਿਖਦੇ ਆ ਉਹਦੇ ਵਿਰੋਧ ਚ ਖੜੇ ਆ ਮੈਨੂੰ ਇਸ ਗੱਲ ਦਾ ਗਿੱਲਾ ਤੁਸੀਂ ਮੀਟਿੰਗ ਚ ਨਹੀਂ ਸੀਗੇ ਉਹ ਜੋ ਕੁਛ ਕਰਨਾ ਚਾਹੁੰਦੇ ਸੀਗੇ ਤੁਸੀਂ ਉਹ ਮੇਰੇ ਨਾਲ ਗੱਲ ਜੋੜਦੇ ਆ ਮੇਰੀ ਇਹ ਕਹਿੰਦਾ ਜੋ ਸਿੰਧੀ ਕਾਰਵਾਈ ਦੇ ਉੱਤੇ ਉਤਰੇ ਸੀ ਤੁਸੀਂ ਉਹ ਅਸੀਂ ਅਸੀਂ ਤੂੰ ਕਹਿੰਦਾ ਥੋੜਾ ਅਧਿਕਾਰ ਨਹੀਂ ਹੈਗਾ ਸਿੰਘ ਸਾਮ ਦਾ ਸਿੰਘ ਸਾਹਿਬ ਦਾ ਅਧਿਕਾਰ ਖੇਤਰ ਆ ਪਰ ਜੇ ਉਹ ਬੋਲੇ ਐਕਟ ਸਾਨੂੰ ਪਤਾ ਸਾਡਾ ਅਧਿਕਾਰ ਖੇਤਰ ਆ ਮੈਂ ਕਿਹਾ ਜੇ ਤੁਹਾਡਾ ਅਧਿਕਾਰ ਖੇਤਰ ਆ ਤਾ ਅਸੀਂ ਵੀ ਉਸ ਪ੍ਰਸਟ ਦੇ ਮੈਂਬਰ ਆ ਵੀ ਇੱਕ ਵਿਰੋਧੀ ਪਾਉਂ। ਮੇਰੀ ਗੱਲ ਨੂੰ ਸਮਝੋ ਇਹਨੂੰ ਇਹ ਮੈਸੇਜ ਸੰਗਤਾਂ ਜੋ ਗਲਤ ਨਾ ਜਾਵੇ। ਹੋਰ ਦੱਸੋ। ਵਿਰੋਧੀ ਦੋ। ਅਸੀਂ ਤੇ ਵੀ ਕਿਹਾ ਸੀ ਤੇ ਜੇ ਜੇ ਤੁਸੀਂ ਸਿੰਘ ਸਾਹਿਬ ਦੀ ਪੜਤਾਲ ਕਰਨੀ ਆ ਤੇ ਪ੍ਰਧਾਨ ਸਾਹਿਬ ਸਾਡੇ ਜਿਹੜੇ ਹਰਜਿੰਦਰ ਸਿੰਘ ਧਾਮੀ ਹੁਣੇ ਥੋੜੇ ਲੈਣੀ ਪਹਿਲਾਂ ਬੀਬੀ ਜ਼ਗੀਰੋ ਖੋਰ ਹੁਣਾਂ ਨੂੰ ਅਪਸ਼ਬਦ ਬੋਲੇ ਸੀ। ਮੈਂ ਤਾਂ ਅੰਦਰ ਉਹ ਵੀ ਇਹ ਕਿਹਾ ਸੀ ਵੀ ਤੁਹਾਡੀ ਕਿਉਂ ਨਹੀਂ ਇਹ ਇਨਕੁਆਰੀ ਹੋਣੀ ਚਾਹੀਦੀ। ਜਿਹੜਾ ਜੇ ਆਪਣੀ ਸੰਸਥਾ ਜਿਹੜੀ ਆ ਅਕਾਲ ਤਖਤ ਤੇ ਉਹਦੀ ਸਥਾਪਨਾ ਹੋਈ ਆ ਤੇ ਜਿਹੜਾ ਅਕਾਲ ਤਖਤ ਤੋਂ ਹੁਕਮ ਹੁੰਦੇ ਉਹ ਆਪਾਂ ਮੰਨਦੇ ਨਹੀਂਗੇ ਹੋਰ ਬੜੇ ਕੰਮ ਕਰਨ ਵਾਲੇ ਸੀ ਆਪਾਂ ਜਿਹੜਾ ਜਿਹੜਾ 3 ਦਿਨ ਦਾ ਅਸਤੀਫਾ ਕਿਹਾ ਸੀ ਫਿਰ ਮੈਂਬਰਸ਼ਿਪ ਦਾ ਕਿਹਾ ਸੀ ਆ 92 ਲੱਖ ਦੇ ਜਿਹੜੇ ਇਸ਼ਤਿਹਾਰ ਸੀ ਐ ਜੀ ਪੀ ਸੀ ਦੇ ਫਿਰ 328 ਸਰੂਪਾਂ ਦਾ ਮਸਲਾ ਸੀ ਤੇ ਉਹ ਹੋਰ ਕੋਈ ਕਰਦੇ ਨਹੀਂ ਇਹ ਪੰਜਕ ਮੁੱਦੇ ਤੇ ਲਿਆ ਕੇ ਤਾਂ ਇਹਨਾਂ ਦਾ 72 ਘੰਟੇ ਚ ਲੈ ਹੁੰਦੇ ਆ ਸਰ ਜਿਹੜੇ ਅਲਿਗੇਸ਼ਨ ਜਿਹੜੀ ਕੋਲ ਉਸ ਤੇ ਲੱਗੇ ਨੇ ਜਿਹੜੇ ਦੋਸ਼ ਲੱਗੇ ਨੇ ਵੀ ਬਾਕੀ ਉਹਨਾਂ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਭਾਵੇਂ ਸਿੰਘ ਸਾਹਿਬ ਨਹੀਂ ਉਹ ਉਹ ਇਸ ਤਰ੍ਹਾਂ ਨਹੀਂ ਹੋਣੀ ਚਾਹੀਦੀ ਜੇ ਸਿੰਘ ਸਾਹਿਬ ਨੇ ਇਹ ਜੁਰਤ ਵਾਲਾ ਫੈਸਲਾ ਕੀਤਾ ਜਿਹੜਾ 20 ਸਾਲ ਪਹਿਲਾਂ ਦਾ ਹੋਵੇ ਸਾਰੇ ਪਰਿਵਾਰਾਂ ਚ ਸਾਰੇ ਪਰਿਵਾਰ ਤੇ ਮੈਮਰੀ ਕੋਈ ਨਹੀਂ ਹੁੰਦੇ ਤੇ ਆਪਾਂ ਉਹਨੂੰ ਕਿੱਦਾਂ ਕਹਿ ਸਕਦੇ ਆਂ ਵੀ ਉਹਨੂੰ ਜੈਜ ਆ ਨਹੀਂ ਪੜਤਾਲ ਪੜਤਾਲ ਹੋਣੀ ਨਹੀਂ ਨਹੀਂ ਪੜਤਾਲ ਹੋਵੇ ਜਿੱਥੇ ਹੁਣ ਵੀ ਸਿੰਘ ਸਾਹਿਬ ਕੋਲ ਹੋਣੀ ਚਾਹੀਦੀ ਆ ਉਹ ਅਸੀਂ ਪੜਤਾਲ ਹੀ ਨਹੀਂ ਕਰ ਸਕਦੇ ਤਾਂ ਲੱਗਦਾ ਕਿ ਦਾਤਕ ਸਹੀ ਦੀ ਹਾਂਜੀ ਹਾਂਜੀ ਨਹੀਂ ਅਸੀਂ ਅਸੀਂ ਇਹ ਸਮਝਦੇ ਆਂ ਪੇ ਜੋ ਇਹ ਪੜਤਾਲ ਦਾ ਮਸਲਾ ਹੋਇਆ ਜੋ 2 ਦਸੰਬਰ ਨੂੰ ਪੰਜ ਸਿੰਘ ਸਾਹਿਬ ਨੇ ਇਹ ਆਪਾਂ ਹੁਕਮਨਾਮਾ ਜਾਰੀ ਕੀਤਾ ਸੀ ਉਹਦੇ ਨਹੀਂ ਬੰਨਣਾ ਕਰਕੇ ਇਹ ਕੀਤਾ ਗਿਆ ਫਿਰ ਬਾਕੀਆਂ ਦਾ ਤੇ ਕਾਰਵਾਈ ਕਿਉਂ ਨਹੀਂ ਕਰਨੀ ਕਰਨੀ ਹਰਪ੍ਰੀਤ ਸਿੰਘ ਉੱਤੇ ਕਿਉਂ ਉਹਨਾਂ ਨੂੰ ਨਿਸ਼ਾਨਾ ਨਹੀਂ ਸੁੱਧਿਆ ਇਹ ਤੁਸੀਂ ਦੇਖੋ ਬਾਕੀ ਕੌਮ ਦੇਖ ਕੇ ਨਹੀਂ ਨਹੀਂ ਉਹ ਤਾਂ ਦੇਖੋ ਉਹ ਇਹ ਸਮਝਦੇ ਆ ਵੀ ਸਾਰਾ ਜ਼ਿਆਦਾ ਰੋਲ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਸੀ ਇਹ ਇੰਨਾ ਸਾਰੇ ਫੈਸਲੇ ਬੋਲਦੇ ਹਾਂ ਹਾਂਜੀ ਹਾਂਜੀ ਉਹਨਾਂ ਦਾ ਇਹ ਸਮਝਦੇ ਆਈ ਆ ਕਿੰਨੇ ਫੈਸਲੇ ਜਿਹੜੇ ਕੀਨੇ ਆ ਲੈ ਕੇ ਹਾਂਜੀ ਤੇ ਜਿਹੜੇ ਸਿਹਤ ਚ ਚਲੋ ਰਹੇ ਸੀ ਮੈਂ ਅਸੀਂ ਜੋ ਅੰਦਰ ਗੱਲ ਜਿਹੜੀ ਹੋਈ ਆ ਅਸੀਂ ਤੁਹਾਡੇ ਉਹ ਬਾਰੇ ਤੁਹਾਨੂੰ ਆਪਣਾ ਸੂਚਿਤ ਕਰ ਦਿੱਤਾ ਬਾਕੀ ਸਾਰਾ